ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਅਦੁੱਤੀ ਹੈ ਤੇ ਸਤਿਗੁਰ ਪ੍ਰਸਾਦ, ਸਤਿਗੁਰੂ ਦੀ ਕਿਰਪਾ ਦੇ ਸਦਕਾ ਹੀ ਇਸ ਦੀ ਪ੍ਰਾਪਤੀ ਹੁੰਦੀ ਹੈ। ਹੁਣ ਥੋੜ੍ਹੀ ਜਿਹੀ ਗੱਲ ਸਾਧ ਸੰਗਤ ਆਪ ਜੀ ਨੇ ਧਿਆਨ ਵਿੱਚ ਰੱਖਣੀ ਹੈ। ਜਿਹੜੀ ਇਹ ਬਾਣੀ ਹੈ, ਜਦੋਂ ਆਪਾਂ ਸੰਪੂਰਨ ਰੂਪ ਦੇ ਵਿੱਚ ਇਹਨੂੰ ਪੜ੍ਹਾਂਗੇ, ਇਸ ਬਾਣੀ ਦੇ ਵਿੱਚ ਸਤਿਗੁਰੂ ਦੀ ਗੱਲ, ਇਸ ਬਾਣੀ ਦੇ ਵਿੱਚ ਆਨੰਦ ਦੀ ਗੱਲ, ਇਸ ਬਾਣੀ ਦੇ ਵਿੱਚ ਸਤਿਗੁਰੂ ਤੋਂ ਬੇਮੁਖ ਹੋਇਆਂ ਦੀ ਗੱਲ ਤੇ ਇਸ ਬਾਣੀ ਦੇ ਵਿੱਚ ਸਾਧ ਸੰਗਤ ਜਿਹੜਾ ਇਹ ਸਰੀਰ ਹੈ ਕਿੰਨਾ ਕੁ ਦੁਰਲੱਭ ਹੈ, ਕਿਸ ਵਾਸਤੇ ਪ੍ਰਾਪਤ ਹੋਇਆ, ਇਹ ਸਮੁੱਚੀ ਇਸ ਬਾਣੀ ਦੇ ਵਿੱਚ ਸਾਨੂੰ ਵਿਚਾਰ ਮਿਲਦੀ ਹੈ। ਜਿਵੇਂ ਨੇਤਰਾਂ ਬਾਰੇ ਆਪਾਂ ਪੜ੍ਹ ਸਕਦੇ ਹਾਂ, ਕੰਨਾਂ ਬਾਰੇ ਪੜ੍ਹ ਸਕਦੇ ਹਾਂ ਤੇ ਸਾਧ ਸੰਗਤ ਸਰੀਰ ਬਾਰੇ ਪੜ੍ਹ ਸਕਦੇ ਹਾਂ, ਸਰੀਰ ਦੇ ਅੰਦਰ ਜਿਹੜੀ ਜਿੰਦ ਹੈ ਉਹਦੇ ਬਾਰੇ ਪੜ੍ਹ ਸਕਦੇ ਹਾਂ, ਪਰਿਵਾਰ ਬਾਰੇ ਪੜ੍ਹ ਸਕਦੇ ਹਾਂ। ਇਸ ਬਾਣੀ ਦੇ ਵਿੱਚ ਜਿਹੜਾ ਸਮੁੱਚੀ ਸਾਧ ਦੇ ਵਿਚਾਰ ਲਿਖੀ ਹੋਈ ਹੈ। ਇੱਥੇ ਪਾਤਸ਼ਾਹ ਜੀ ਆਖਦੇ ਨੇ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਹੇ ਮਾਂ, ਮੇਰੀ ਜ਼ਿੰਦਗੀ ਦੇ ਵਿੱਚ ਆਨੰਦ ਆ ਗਿਆ। ਕਿਵੇਂ? ਸਤਿਗੁਰੂ ਮੈਂ ਪਾਇਆ। ਜਦੋਂ ਮੈਨੂੰ ਸਤਿਗੁਰੂ ਦੀ ਪ੍ਰਾਪਤੀ ਹੋਈ, ਸਤਿਗੁਰੂ ਦੀ ਕਿਰਪਾ ਦੇ ਸਦਕਾ ਮੈਨੂੰ ਆਨੰਦ ਦੀ ਪ੍ਰਾਪਤੀ ਹੋਈ ਹੈ। ਇਹ ਕਿਸੇ ਬਿਰਲੇ ਬਿਰਲੇ ਨੂੰ ਹੁੰਦੀ ਹੈ। ਜਿਵੇਂ ਸਾਧ ਸੰਗਤ ਜੀ, ਹੁਣ ਆਪਾਂ ਗੁਰੂ ਕੋਲ ਆ ਕੇ ਰੋਜ਼ ਬੈਠਦੇ ਹਾਂ, ਕੁਝ ਬਾਹਰੀਆਂ ਵਸਤਾਂ ਸਾਨੂੰ ਗੁਰੂ ਕੋਲੋਂ ਸਹਿਜ ਸੁਭਾਏ ਮਿਲ ਜਾਂਦੀਆਂ ਨੇ, ਭਾਵੇਂ ਕਿ ਉਹ ਗੁਰੂ ਵਾਲਾ ਬਣੇ ਨਾ ਬਣੇ, ਤੇ ਸਾਧ ਸੰਗਤ ਉਹ ਮਿਲ ਜਾਂਦੀਆਂ ਨੇ। ਜਿਵੇਂ ਹੁਣ ਇੱਕ ਮਨੁੱਖ ਉਹ ਹੈ ਜਿਹੜਾ ਨਾ ਗੁਰੂ ਨੂੰ ਮੰਨਦਾ ਹੈ ਤੇ ਨਾ ਹੀ ਗੁਰੂ ਵਾਲਾ ਬਣਦਾ ਹੈ, ਤੇ ਜੇ ਮੰਨਦਾ ਹੋਵੇ ਤੇ ਫਿਰ ਬਣਨ ਵਿੱਚ ਵੀ ਇਤਰਾਜ਼ ਕੋਈ ਨਹੀਂ ਹੈ। ਸਾਧ ਸੰਗਤ ਹੁਣ ਇਹ ਸੌਖੀ ਜਿਹੀ ਗੱਲ ਨੂੰ ਇਸ ਤਰ੍ਹਾਂ ਸਮਝ ਲੈਂਦੇ ਆ, ਜੇ ਕੋਈ ਡਾਕਟਰ ਹੋਵੇ, ਆਪਣੇ ਆਪ ਨੂੰ ਡਾਕਟਰ ਅਖਵਾਵੇ ਵੀ ਮੈਂ ਡਾਕਟਰ ਹਾਂ, ਕੀ ਉਹਨੂੰ ਡਾਕਟਰ ਦੀ ਵਰਦੀ ਪਾਉਣ ਵਿੱਚ ਕਦੇ ਇਤਰਾਜ਼ ਹੋਵੇਗਾ? ਜੇ ਕੋਈ ਬੰਦਾ ਇਹ ਗੱਲ ਆਖੇ ਵੀ ਮੈਂ ਫੌਜੀ ਹਾਂ, ਕੀ ਉਹਨੂੰ ਉਸ ਵਰਦੀ ਪਾਉਣ ਵਿੱਚ ਇਤਰਾਜ਼ ਹੋਵੇਗਾ? ਜੇ ਕੋਈ ਬੰਦਾ ਇਹ ਆਖੇ ਵੀ ਮੈਂ ਪੁਲਿਸ ਵਿੱਚ ਆ, ਕੀ ਉਹ ਕਦੇ ਵਰਦੀ ਪਾਉਣ ਵਿੱਚ ਇਤਰਾਜ਼ ਕਰੇਗਾ? ਨਹੀਂ ਕਰੇਗਾ। ਉਹਨੂੰ ਪਤਾ ਹੈ ਕਿ ਇਹ ਮੇਰੀ ਪਹਿਚਾਣ ਹੈ, ਇਹ ਮੇਰੀ ਪਹਿਚਾਣ ਹੈ। ਇਸੇ ਤਰ੍ਹਾਂ ਹੁਣ ਜੇ ਕੋਈ ਮੇਰੇ ਵਰਗਾ ਬੰਦਾ ਆਖੀ ਜਾਵੇ ਮੈਂ ਸਿੱਖ ਹਾਂ, ਮੈਂ ਸਿੱਖ ਹਾਂ, ਤੇ ਸਿੱਖ ਦੀ ਪਹਿਚਾਣ ਵੀ ਹੋਣੀ ਚਾਹੀਦੀ ਹੈ। ਤੇ ਹੁਣ ਸਿੱਖ ਦੀ ਪਹਿਚਾਣ ਤਾਂ ਕਕਾਰ ਹੀ ਹੈ। ਤੇ ਸਾਧ ਸੰਗਤ ਜੇ ਆਪਾਂ ਸਿੱਖ ਅਖਵਾਉਂਦੇ ਹਾਂ, ਫਿਰ ਸਾਨੂੰ ਕਕਾਰ ਪਹਿਨਣ ਵਿੱਚ ਕੋਈ